ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਦੇ ਪਿੰਡ ਭੱਠੀਆਂ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਭੱਠੀਆਂ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਤੀਆਂ ਦਾ ਮਨਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਸਾਰੀਆਂ ਔਰਤਾਂ, ਧੀਆਂ, ਭੈਣਾਂ ਅਤੇ ਨੂੰਹਾਂ ਨੇ ਇਕੱਠੇ ਹੋ ਕੇ ਪੰਜਾਬੀ ਵਿਰਸੇ ਨਾਲ ਰਿਲੇਟਡ ਗੀਤਾਂ ਤੇ ਪਰਫਾਰਮ ਕੀਤਾ ਅਤੇ ਗਿੱਧਾ ਪਾ ਕੇ ਆਪਣੀ ਹਾਜ਼ਰੀ ਲਗਾਈ। ਇਸ ਮੌਕੇ ਗੱਲਬਾਤ ਦੌਰਾਨ ਸੀਰਤ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦੇ ਪਿੰਡ ਵਿੱਚ ਮੇਲਾ ਤੀਆਂ ਦਾ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਮੈਡਮ ਅਮਨਪ੍ਰੀਤ ਕੌਰ ਦੀ ਅਗਵਾਈ ਵਿੱਚ ਇਹ ਮੇਲਾ ਤੀਆਂ ਦਾ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਵਿੱਚ ਪਿੰਡ ਦੀਆਂ ਸਾਰੀਆਂ ਔਰਤਾਂ, ਧੀਆਂ, ਭੈਣਾਂ ਅਤੇ ਖਾਸ ਤੌਰ ਤੇ ਨੂੰਹਾਂ ਇਕੱਠੀਆਂ ਹੁੰਦੀਆਂ ਹਨ ਅਤੇ ਪੰਜਾਬੀ ਵਿਰਸੇ ਦੀਆਂ ਬੋਲੀਆਂ ਪਾਉਂਦੀਆਂ ਹਨ ਅਤੇ ਗਿੱਧਾ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੀਆਂ ਹਨ। ਉਹਨਾਂ ਕਿਹਾ ਕਿ ਹੌਲੀ-ਹੌਲੀ ਨੌਜਵਾਨ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਜਿਸ ਕਰਕੇ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਪੰਜਾਬੀ ਵਿਰਸੇ ਨੂੰ ਨੌਜਵਾਨ ਪੀੜ੍ਹੀ ਯਾਦ ਰੱਖੇ। ਉਹਨਾਂ ਕਿਹਾ ਕਿ ਇਸ ਮੌਕੇ ਜਿਹੜੀਆਂ ਪਿੰਡ ਦੀਆਂ ਧੀਆਂ ਦੂਰ ਦੁਰਾਡੇ ਵਿਆਹੀਆਂ ਹੁੰਦੀਆਂ ਹਨ, ਉਹਨਾਂ ਨੂੰ ਫੋਨ ਕਰਕੇ ਖਾਸ ਤੌਰ ਤੇ ਸੱਦਿਆ ਜਾਂਦਾ ਹੈ ਕਿ ਤੁਹਾਡੇ ਪਿੰਡ ਵਿੱਚ ਮੇਲਾ ਤੀਆਂ ਦਾ ਮਨਾਇਆ ਜਾ ਰਿਹਾ ਹੈ ਅਤੇ ਤੁਸੀਂ ਸਾਰੀਆਂ ਪਿੰਡ ਦੀਆਂ ਧੀਆਂ ਇਸ ਵਿੱਚ ਸ਼ਾਮਲ ਹੋ। ਇਸ ਮੌਕੇ ਪਿੰਡ ਦੇ ਮੋਹਤਬਰਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਅਸੀਂ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਸਾਡੇ ਪਿੰਡ ਵਿੱਚ ਹਰ ਸਾਲ ਮੇਲਾ ਤੀਆਂ ਦਾ ਮਨਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਕਦੀ ਉਹ ਵੀ ਸਮਾਂ ਹੁੰਦਾ ਸੀ ਜਦੋਂ ਸਾਉਣ ਮਹੀਨੇ ਵਿੱਚ ਪਿੰਡ ਦੇ ਪਿੱਪਲਾਂ ਤੇ ਬੋਹੜਾਂ ਉੱਤੇ ਕੁੜੀਆਂ, ਧੀਆਂ, ਭੈਣਾਂ ਵੱਲੋਂ ਪੀਂਘਾਂ ਪਾ ਕੇ ਝੂਟੇ ਲਏ ਜਾਂਦੇ ਸਨ, ਪਰ ਹੌਲੀ-ਹੌਲੀ ਇਹ ਵਿਰਸਾ ਅਲੋਪ ਹੁੰਦਾ ਜਾ ਰਿਹਾ ਹੈ। ਉਹਨਾਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕੀਤੀ ਕਿ ਉਹ ਤਰੱਕੀ ਕਰਨ ਦੇ ਨਾਲ-ਨਾਲ ਆਪਣੇ ਪੰਜਾਬੀ ਵਿਰਸੇ ਨੂੰ ਜ਼ਰੂਰ ਯਾਦ ਰੱਖਣ। ਇਸ ਮੌਕੇ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਭਾਜੀ, ਮੇਰਾ ਨਾਂ ਸੀਰਤ ਹੈ ਤੇ ਇਹ ਪਿੰਡ ਹੈਗਾ ਭੱਠੀਆਂ। ਭਾਜੀ, ਦੇਖੋ, ਲੋਕ ਪੰਜਾਬੀ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ ਤੇ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਾਉਣਾ ਚਾਹੁੰਦੇ ਹਾਂ ਕਿ ਮਤਲਬ ਕਿ ਆਪਣੇ ਪੰਜਾਬੀ ਵਿਰਸੇ ਨੂੰ ਨਾ ਭੁੱਲੋ, ਇਹਦੇ ਤੋਂ ਨਾ ਵਿਛੜੋ, ਆਪਣੇ ਬੱਚਿਆਂ ਨੂੰ ਇਹਦੇ ਨਾਲ ਜੋੜ ਕੇ ਰੱਖੋ, ਠੀਕ ਹੈ। ਤੀਆਂ ਆਪਾਂ ਹਰ ਸਾਲ ਮਨਾਉਂਦੇ ਆ। ਤਿਆਰੀ ਆਪਾਂ ਤਕਰੀਬਨ 15-20 ਦਿਨ ਲੱਗ ਜਾਂਦੇ ਜੇ।
ਕੀ ਕੀ ਕੀਤਾ ਗਿਆ ਕੁੜੀਆਂ ਵੱਲੋਂ?
ਹਾਂਜੀ, 15-20 ਦਿਨ ਮੈਂ ਆਪਣੇ ਘਰ ਰਿਹਰਸਲ ਕਰਵਾ ਕੇ ਬੱਚਿਆਂ ਨੂੰ, ਜਿੱਦਾਂ ਪਰਫਾਰਮੈਂਸ ਤੁਸੀਂ ਦੇਖ ਰਹੇ ਹੋ ਕਰ ਰਹੀਆਂ ਨੇ, ਉਹਨਾਂ ਨੂੰ ਮੈਂ 10-15 ਦਿਨ ਆਪਣੇ ਘਰ ਲਗਾਉਂਦੀ ਹਾਂ, ਸਿਖਾਲਦੀ ਹਾਂ ਤੇ ਪੰਜਾਬੀ ਵਿਰਸਾ ਇਕੱਠਾ ਕਰਦੇ ਹਾਂ ਆਪਾਂ ਤੇ ਉਹ ਬੱਚਿਆਂ ਨੂੰ ਜਿਹੜਾ ਕਿ ਲੋਕਾਂ ਨੂੰ ਮਤਲਬ ਜਾਗਰੂਕ। ਹਾਂਜੀ, ਸਪੈਸ਼ਲ ਆਪਾਂ ਜਿਹੜੀਆਂ ਵਿਆਹੀਆਂ ਕੁੜੀਆਂ ਇੱਥੋਂ ਮਤਲਬ ਕਿ ਚਲੀ ਗਈਆਂ, ਜੋ ਪਿੰਡ ਦੀਆਂ ਕੁੜੀਆਂ ਨੇ, ਆਪਾਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ, ਉਹਨਾਂ ਨੂੰ ਵੀ ਸੱਦਾ ਭੇਜਦੇ ਹਾਂ ਕਿ ਤੁਹਾਡੇ ਪਿੰਡ ਵਿੱਚ ਤੀਆਂ ਲੱਗੀਆਂ ਨੇ, ਕਿਉਂਕਿ ਤੀਆਂ ਦਾ ਤਿਉਹਾਰ ਜਿਹੜਾ ਹੈ ਨੂੰਹਾਂ ਤੇ ਧੀਆਂ ਦਾ ਹੈ, ਤੇ ਇਸ ਕਰਕੇ ਆਪਾਂ ਨੂੰਹਾਂ ਨੂੰ ਤੇ ਧੀਆਂ ਨੂੰ ਵਿੱਚ ਰੱਖਣਾ ਜ਼ਰੂਰੀ ਹੈ। ਸਹਿਯੋਗ ਪੂਰੇ ਪਿੰਡ ਦਾ ਹੁੰਦਾ ਹੈ ਤੇ ਕੁਛ ਸਾਡੇ ਜਿਹੜੇ ਖਾਸ ਜਿਨ੍ਹਾਂ ਨੇ ਸਹਿਯੋਗ ਦਿੱਤਾ, ਉਹ ਹੈਗੇ ਨੇ ਸਾਡੇ ਮੈਡਮ ਅਮਨਦੀਪ। ਪਰ ਇਹ ਕਿ ਇਹ ਬਹੁਤ ਗਲਤ ਹੈ। ਅੱਜ ਕੱਲ੍ਹ ਕੁੜੀਆਂ ਕਿਸੇ ਵੀ ਚੀਜ਼ ਦੇ ਮਤਲਬ ਕਿ ਪਿੱਛੇ ਨਹੀਂ ਹੈਗੀਆਂ ਤੇ ਇਹ ਜਿਹੜੇ ਲੋਕ ਇਹ ਕੰਮ ਕਰਦੇ ਆ, ਕੁੜੀਆਂ ਨੂੰ ਅੱਗੇ ਵਧਣ ਤੋਂ ਰੋਕਦੇ ਆ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਵੱਧ ਤੋਂ ਵੱਧ ਆਪਣੀਆਂ ਧੀਆਂ ਨੂੰ ਮਤਲਬ ਕਿ ਕਰਨਾ ਚਾਹੀਦਾ, ਅੱਗੇ ਦੇ ਅੱਗੇ ਭੇਜਣਾ ਚਾਹੀਦਾ ਹੈ।
ਮੇਰਾ ਨਾਮ ਅਨੰਤ ਰਾਮ, ਪਿੰਡ ਭੱਠੀਆਂ, ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਹਾਂ। ਅਸੀਂ ਇਹ ਪਿਛਲੇ ਸਾਲ ਤੋਂ ਸ਼ੁਰੂ ਕੀਤੀਆਂ ਨੇ। ਕੁਛ ਸਾਡੀਆਂ ਧੀਆਂ ਦਾ, ਕੁਛ ਸਾਡੀਆਂ ਨੂੰਹਾਂ ਦਾ ਸਹਿਯੋਗ ਆ। ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਨੂੰਹਾਂ ਧੀਆਂ ਨੂੰ, ਜਿਹੜੀ ਸਾਡੀਆਂ ਸੱਜਵੀਆਂ ਧੀਆਂ ਵਾ, ਅਸੀਂ ਉਹਨਾਂ ਨੂੰ ਚਿੱਠੀਆਂ ਪਾ ਕੇ ਜਾਂ ਟੈਲੀਫੋਨ ਤੇ ਸੱਦਦੇ ਹਾਂ ਕਿ ਸਾਡੇ ਪਿੰਡ ਤੀਆਂ ਦਾ ਮੇਲਾ ਦੂਜਾ ਲੱਗਾ ਹੈ ਤੇ ਆਓ ਤੇ ਇਹਨਾਂ ਰੌਣਕਾਂ ਵਧਾਵੋ। ਉਹ ਲੋਕ ਬਹੁਤ ਗਲਤ ਕਰਦੇ, ਪੰਜਾਬੀ ਵਿਰਸਾ ਨਹੀਂ ਭੁੱਲਣਾ ਚਾਹੀਦਾ। ਅਸੀਂ ਇਹਨਾਂ ਧੀਆਂ ਨੂੰ ਇਹ ਕਹਿੰਦੇ ਹਾਂ ਕਿ ਪੰਜਾਬੀ ਵਿਰਸਾ ਫਿਰ ਦੁਬਾਰਾ ਅੱਗੇ ਲਿਆਓ ਕਿ ਤਾਂ ਲੋਕਾਂ ਨੂੰ ਪਤਾ ਲੱਗੇ ਕਿ ਪਿੱਛੇ ਲੋਕ ਕੀ ਕਰਦੇ ਸੀ, ਤੀਆਂ ਕਿੱਦਾਂ ਮਨਾਉਂਦੇ ਸੀ। ਸਾਉਣ ਮਹੀਨੇ ਲੋਕ ਇਹੋ ਜਿਹੜਾ ਪਿੱਪਲ ਵਾ, ਇਹਦੇ ਉੱਤੇ ਚਾਰ ਪੰਜ ਪੀਂਘਾਂ ਪੈਂਦੀਆਂ ਸੀ ਤੇ ਧੀਆਂ ਭੈਣਾਂ ਆਉਂਦੀਆਂ ਸੀ ਤੇ ਪੀਂਘਾਂ ਝੂਟਦੀਆਂ ਸੀ, ਹੈਂ। ਨੂੰਹਾਂ ਧੀਆਂ ਹੁਣ ਭੁੱਲਦੇ ਜਾ ਰਹੇ ਆ। ਅਸੀਂ ਇਹਨਾਂ ਸਾਰਿਆਂ ਨੂੰ ਇਹ ਗੱਲ ਕਹਾਂਗੇ, ਧੀਆਂ ਭੈਣਾਂ ਨੂੰ, ਨੂੰਹਾਂ ਨੂੰ, ਕਿ ਇਸ ਪੰਜਾਬੀ ਵਿਰਸੇ ਨਾ ਭੁੱਲੋ, ਇਹਨੂੰ ਮੁੜ ਕੇ ਦੁਬਾਰਾ ਜਾਗਰੂਕ ਕਰਾਇਆ ਜਾਵੇ। ਹਾਂ, ਲੰਗਰ ਵੀ ਪਿੰਡ ਦੇ ਸਹਿਯੋਗ ਨਾਲ ਹੀ ਲੰਗਰ ਲਾਇਆ ਗਿਆ ਹੈ। ਜਿੱਥੋਂ ਤੱਕ ਹੈ, ਆਉਣ ਵਾਲੀਆਂ ਸਾਲ ਵਿੱਚ ਪਤਾ ਨਹੀਂ ਕਿਸੇ ਨੇ ਰਹਿਣਾ ਜਾਂ ਨਹੀਂ ਰਹਿਣਾ, ਪਰ ਇਸ ਤੋਂ ਵੱਧ ਚੜ੍ਹ ਕੇ ਅਸੀਂ ਹਿੱਸਾ ਫਿਰ ਦੁਬਾਰਾ ਕਰਾਂਗੇ।